ਦੇਖ ਸਕਦੇ ਆ ਜੀ, ਇਸ ਵਕਤ ਆਪਾਂ ਖੜ੍ਹੇ ਆਂ ਸਭਰਾਵਾਂ ਵਾਲੇ ਬੰਨ੍ਹ ਤੇ, ਜਿੱਥੇ ਦਿਨ ਰਾਤ ਸੰਗਤਾਂ ਨੇ ਸੇਵਾ ਕਰਕੇ ਜਿਹੜਾ ਇਹ ਬੰਨ੍ਹ ਬਚਾਇਆ ਜੀ ਤੇ ਸਾਰੀਆਂ ਸੰਪਰਦਾਵਾਂ ਦਾ ਬੜਾ ਯੋਗਦਾਨ ਰਿਹਾ ਜੀ। ਤੇ ਇਸ ਵਕਤ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਸਾਰੇ ਵੀਰ ਭਰਾ ਇੱਥੇ ਜਿਹੜੇ ਸੇਵਾ ਕਰਨ ਵਾਸਤੇ ਪਹੁੰਚਦੇ ਆ, ਜਿਨ੍ਹਾਂ ਨੂੰ ਦੁੱਖ ਆ ਵੀ ਕਿਤੇ ਬੰਨ੍ਹ ਟੁੱਟ ਨਾ ਜਾਵੇ, ਬੰਨ੍ਹਾਂ ਦੀ ਮਜ਼ਬੂਤੀ ਕਰਨ ਵਾਸਤੇ। ਕੋਈ ਹਰ ਇੱਕ ਦੀਆਂ ਜ਼ਮੀਨਾਂ ਐਸ ਸਾਈਡ ਤੇ ਬਾਈ ਜੀ ਹੈਗੀਆਂ, ਫਸਲਾਂ ਵੇਖੋ ਕਿੱਡੀਆਂ ਸੋਹਣੀਆਂ, ਸੋਨੇ ਵਰਗੀਆਂ। ਬਾਕੀ ਆ ਜਾਓ ਕੇਰਾਂ ਦਰਸ਼ਨ ਕਰਾ ਦਈਏ ਵੀ ਕਿਵੇਂ ਸੇਵਾਵਾਂ ਚੱਲ ਰਹੀਆਂ। ਵੇਖੋ ਹਰ ਇੱਕ ਵੀਰ ਇੱਥੇ ਆਉਣ ਜਾਣ ਵਾਲੇ ਰਸਤੇ ਭਰਾ ਜਿਹੜੇ ਸੇਵਾ ਕਰਕੇ ਜਾ ਰਹੇ ਆ। ਤੇ ਇੱਧਰ ਬਾਈ ਜੀ ਲੰਗਰ ਚੱਲ ਰਿਹਾ ਜੀ, ਬਾਬਾ ਜੀ ਉਹਨਾਂ ਦੇ ਸ਼ਰਦਾਈਆਂ ਦੇ ਲੰਗਰ ਦਿਨ ਰਾਤ ਸੰਗਤਾਂ ਨੂੰ ਜਿਹੜਾ ਵੀ ਜਿੰਨਾ ਚਿਰ ਵੀ ਇੱਥੇ ਸੇਵਾ ਚੱਲਦੀ ਆ, ਟੁੱਟ ਵਰਤਾਏ ਜਾਂਦੇ ਆ। ਵੀਰ ਸਾਡਾ ਡਰਾਈਵਰ ਸਾਹਿਬ ਸੇਵਾ ਕਰ ਰਹੇ ਆ ਜੀ। ਬਾਕੀ ਦੇਖ ਸਕਦੇ ਆ ਸੰਪਰਦਾ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਬਾ ਸੁੱਖਾ ਸਿੰਘ ਜੀ, ਬਹੁਤ ਵੱਡਾ ਯੋਗਦਾਨ ਹੈ ਜੀ। ਵੇਖੋ ਵੀਰ ਭਰਾ ਜਿਹੜੇ ਇੱਥੇ ਸੇਵਾ ਦੇ ਵਿੱਚ ਲੱਗੇ ਹੋਏ ਆ ਜੀ, ਚਾਹ ਪਾਣੀ ਬਣ ਰਿਹਾ ਆ, ਬੂੰਦੀ ਬਦਾਨੇ ਸਭ ਵੇਖੋ ਕੇਰਾਂ ਸ਼ੱਕਰਪਾਰੇ, ਹਰ ਇੱਕ ਚੀਜ਼ ਸੰਗਤਾਂ ਨੂੰ ਵਰਤਾਈ ਜਾਂਦੀ ਹੈ ਜੀ। ਤੇ ਇੱਧਰ ਸ਼ਰਦਾਈਆਂ ਦੇ ਜਿਹੜੇ ਰਗੜੇ ਲੱਗ ਰਹੇ ਆ, ਚਾਹਾਂ ਬਣ ਰਹੀਆਂ ਵੇਖੋ ਨਾਲ ਦੀ ਨਾਲ ਸੰਗਤਾਂ ਨੂੰ ਵਰਤਾਉਣ ਵਾਸਤੇ, ਕਿਉਂਕਿ ਪਾਣੀ ਦਾ ਜੇ ਗੱਲ ਕਰੀਏ, ਪਾਣੀ ਬਹੁਤ ਜ਼ਿਆਦਾ ਤੇ ਫਸਲਾਂ ਜਿਹੜੀਆਂ ਖਤਮ ਕਰ ਦਿੱਤੀਆਂ ਗਈਆਂ ਜਿਹੜੀਆਂ ਸਾਰੀਆਂ ਵੇਖੋ ਪਾਣੀ ਨੇ। ਆਹ ਧੀ ਆਈ ਆ ਸਾਡੀ ਵੇਖਣ ਵਾਸਤੇ, ਧੀ ਨਿੱਕੀ। ਤੇ ਇੱਧਰ ਵੇਖੋ ਸ਼ਰਦਾਈਆਂ ਨੂੰ ਲੱਗਦੇ ਰਗੜੇ, ਬਹੁਤ ਸਹਿਯੋਗ ਆ ਜੀ ਸੰਗਤਾਂ ਦਾ। ਵੇਖੋ ਬਾਬਾ ਜੀ ਹੋਣੀ ਬਿਲਕੁਲ ਕਿੰਨਾ ਤੇਜ਼ ਪਾਣੀ ਤੇ ਕਿੰਨਾ ਜਿਹੜੀ ਬੂਟੀ ਜਿਹੜੀ ਰੁੜ੍ਹ ਰੁੜ੍ਹ ਕੇ ਆ ਰਹੀ ਆ, ਬਿਲਕੁਲ ਖਤਮ ਕਰ ਦਿੱਤੀਆਂ ਫਸਲਾਂ। ਹਾਂ, ਇਹ ਪਾਣੀ ਨਾ ਉਹ ਜੋ ਵੱਜਦਾ ਨਾ।
ਪਾਣੀ ਜੋ ਟੱਕਰ ਵੱਜਦੀ ਨਾ ਇਹਨੂੰ।
ਤੇ ਸੇਵਾਦਾਰ ਜਿਹੜੇ ਇੱਥੇ ਸੇਵਾ ਕਰਦੇ, ਵੇਖੋ ਸਾਰੇ ਵੀਰ ਸੇਵਾ 'ਚ ਲੱਗੇ ਹੋਏ ਆ ਜੀ। ਇਹਨਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ ਵੀਰ ਭਰਾਵਾਂ ਦਾ। ਦਿਨ ਰਾਤ ਇੱਥੇ ਬਾਬਾ ਸਰਹਾਲੀ ਸਾਹਿਬ ਵਾਲਿਆਂ ਦੇ ਲੰਗਰ ਚੱਲਦੇ ਆ। ਤੇ ਵੇਖੋ ਸ਼ਰਦਾਈਆਂ ਦੇ ਰਗੜੇ ਲੱਗਦੇ ਆ, ਜਿਹੜੀਆਂ ਜਿਹੜੀਆਂ ਯੋਧੇ ਇੱਥੇ ਸੇਵਾ ਦੇ ਵਿੱਚ ਲੱਗਿਆ। ਬਾਕੀ ਸੇਵਾ ਚੱਲ ਰਹੀ ਆ, ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਹੈ ਜੀ, ਜਿੱਥੇ ਸੰਗਤਾਂ ਸੇਵਾ ਕਰ ਰਹੀਆਂ ਜੀ, ਕਿਉਂਕਿ ਬੜਾ ਵੱਡਾ ਸਹਿਯੋਗ ਆ ਸੰਗਤਾਂ ਦਾ। ਬਾਈ ਜੀ ਬੜੇ ਤਕੜਾ ਉਪਰਾਲਾ ਕਰਕੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਨੇ ਸੰਗਤਾਂ ਦੇ ਨਾਲ ਵੀਰ ਸਾਡਾ ਕੇਹਰ ਸਿੰਘ ਤੇ ਮਿਹਰ ਸਿੰਘ ਇੱਥੇ, ਉਹਨਾਂ ਨੂੰ ਕਹਿ ਕੇ ਜੋ ਡਿਊਟੀਆਂ ਲਾਈਆਂ ਗਈਆਂ, ਉਹਨਾਂ ਨੇ ਆਪ ਸੇਵਾ ਕੀਤੀ ਜੀ। ਤੇ ਵੇਖੋ ਜਿਹੜੇ ਤੋੜੇ ਭਰੇ ਜਾ ਰਹੇ ਆ ਜੀ।
ਨਹੀਂ, ਨਹੀਂ,
ਵੇਖੋ ਸੰਗਤਾਂ ਸੇਵਾ ਕਰ ਰਹੀਆਂ ਜੀ ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਆ। ਜੇ ਗੱਲ ਕਰੀਏ ਅੱਜ 2 ਤਰੀਕ ਹੋ ਚੁੱਕੀ ਆ ਜੀ, 9ਵਾਂ ਮਹੀਨਾ ਜੀ, ਜਿਹੜਾ ਸੇਵਾ ਚੱਲ ਰਹੀ ਆ। ਤੇ ਵੇਖੋ ਸ਼ਰਦਾਈਆਂ ਦੇ ਜਿਹੜੇ ਰਗੜੇ ਲਾਏ ਗਏ ਆ ਜੀ, ਬਹੁਤ ਸੰਗਤਾਂ ਇੱਥੇ ਸੇਵਾ ਕਰਦੀਆਂ, ਦਿਨ ਰਾਤ ਬਾਈ ਜੀ ਸੇਵਾ ਚੱਲਦੀ ਆ। ਤੇ ਮੈਂ ਨਾ ਵੀ ਹਰ ਇੱਕ ਵੀਰ ਨੂੰ ਸਹਿਯੋਗ ਦੇਣਾ ਚਾਹੀਦਾ ਜੀ, ਸਾਥ ਦੇਣ, ਜਿਹੜਾ ਆਪਾਂ ਬੰਨ੍ਹ ਦੀ ਮਜ਼ਬੂਤੀ ਕਰ ਸਕੀਏ ਹੋਰ। ਤੇ ਘੜੂਮਾਂ ਦੇ ਵੀ ਸੇਵਾ ਚੱਲਦੀ ਆ ਜੀ, ਲਾਲੂਕੇ ਰੈਂਪ ਤੇ ਉੱਥੇ ਸੇਵਾ ਚੱਲੀ ਜਾਂਦੀ ਆ, ਹੈ ਨਾ। 46 ਨੰਬਰ ਰੋਡ ਤੋਂ ਲੈ ਕੇ, ਹਰੀਕਿਆਂ ਤੋਂ ਲੈ ਕੇ ਸੇਵਾ ਚੱਲਦੀ ਆ। ਤੇ ਇੱਧਰ ਬਾਈ ਸਾਡਾ ਜੱਗਾ ਭਾ, ਉਹ ਵੀ ਨਾਲ ਵੇਖੋ ਵੀਰ ਇੱਥੇ ਪਹੁੰਚ ਚੁੱਕਾ ਹੈ ਜੀ। ਤੇ ਜਿਹੜਾ ਬਹੁਤ ਵੱਡਾ ਯੋਗਦਾਨ ਆ ਵੀਰ ਦਾ, ਦਿਨ ਰਾਤ ਆਪਣਾ ਟਰੈਕਟਰ ਟਰਾਲਿਆਂ ਦੇ ਨਾਲ ਆਪ। ਹੋਰ ਜੱਗੇ ਭਾ ਕੀ ਹਾਲ ਜੀ? ਵਾਹਿਗੁਰੂ ਜੀ ਖਾਲਸਾ, ਬਾਬਾ ਜੀ ਕਿਰਪਾ ਜੀ, ਲੱਗੇ ਹੋਏ ਸੇਵਾ 'ਚ?
ਹਾਂਜੀ।
ਤੇ ਆਪਣਾ ਖੇਤ ਕਿਵੇਂ ਆਂਦੇ, ਡੁੱਬ ਗਈ ਸਾਰੀ ਪੈਲੀ ਅੱਜ?
ਸਭ ਪੈਲੀ ਵੀ ਖਰਾਬ ਆ, ਟਰਾਫਾਂ ਡੇ ਪਏ ਲਾਈਨਾਂ ਲੂਣਾਂ ਖੰਭੇ ਸਭ।
ਬੜਾ ਤੇ ਤੁਹਾਡਾ ਪਿਛਲੀ ਵਾਰ ਵੀ ਬੜਾ ਨੁਕਸਾਨ ਹੋਇਆ ਸੀ ਜੀ।
ਹੋਇਆ ਬਹੁਤ ਜ਼ਿਆਦਾ।
ਤੇ ਫਿਰ ਵੀ ਵੇਖ ਲਓ ਸੇਵਾ 'ਚ ਡਟੇ ਹੋਏ ਆ। ਤੇ
ਮਹਾਂਪੁਰਖਾਂ ਦੀ ਲੱਗੀ ਕਰੀ ਜਾਣੀ ਆ, ਸੇਵਾ ਦੀ ਡਿਊਟੀ ਆ।
ਵਾਹ ਜੀ ਵਾਹ। ਤੇ ਵੀਰ ਸਭ ਤੋਂ ਮੋਹਰੀ ਅੱਗੇ ਹੋ ਕੇ ਸੇਵਾ ਕੀਤੀ ਹੈ ਭਰਾ ਨੇ, ਬੜਾ ਯੋਗਦਾਨ ਹੈ ਭਰਾ ਦਾ।
ਆਪਾਂ 23 ਚ ਵੀ ਕਰਦੇ ਰਹੇ ਆ, ਐਤਕੀਂ ਵੀ ਕਰਦੇ, ਹੁਣ 15-16 ਦਿਨ ਹੋਏ ਲਏ ਆ, ਇੱਕ ਨਾਗਾ ਨਹੀਂ ਪਾਇਆ, ਚੂਨ ਤੜਕੇ ਤੋਂ ਆਈਦਾ।
ਬਿਲਕੁਲ ਜੀ, ਬਿਲਕੁਲ।
ਰਾਤ ਨੂੰ ਵੀ ਆਈਦਾ 10-11 ਵਜੇ, ਹੈਂ।
ਵਾਹ ਜੀ ਵਾਹ, ਸੱਚੀ ਗੱਲ ਆ ਜੀ, ਰਾਤ ਨੂੰ 10-11 ਵਜੇ ਜਾਂਦੇ ਆ ਤੇ ਬੰਦਾ ਇੱਕ ਵਾਰ ਜਿਹੜੇ ਕਿਸਾਨ ਦੀ ਜ਼ਮੀਨ ਫਸਲ ਮਾਰੀ ਜਾਵੇ ਨਾ, ਤੇ ਬਾਈ ਜੀ ਉਹ 6 ਮਹੀਨੇ, ਮੇਰੀ ਗੱਲ ਵੀ ਸਾਲ ਉੱਠਦਾ ਹੀ ਨਹੀਂਗਾ ਮੰਜੇ ਤੋਂ, ਪਰ ਫਿਰ ਵੀ ਵੀਰ ਵੇਖੋ ਦਿਲ ਹੌਸਲਾ ਹੈ ਵੀਰ ਦੇ ਵਿੱਚ, ਬਹੁਤ ਵੱਡਾ ਜਜ਼ਬਾ ਹੈ ਜੀ, ਜਿਹੜਾ ਲੋਕਾਂ ਦਾ ਵੀ ਚਲੋ ਮੇਰਾ ਤਾਂ ਨੁਕਸਾਨ ਹੋਣ ਵਾਲਾ ਹੋਇਆ, ਵੀ ਹੋਰ ਕਿਸਾਨ ਭਰਾਵਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ। ਬਾਈ ਜੀ 20 ਕਿੱਲੇ ਦੇ ਲਗਭਗ।
ਨਹੀਂ, 45 ਕਿੱਲੇ ਝੋਨਾ ਆਪਣਾ ਜਿਹੜਾ ਖਰਾਬ।
ਜਿਹੜਾ ਠੇਕੇ ਸਾਰਾ ਹੀ ਆਪਣਾ ਸੀ?
ਸਾਰਾ ਆਪਣਾ।
ਵਾਹਿਗੁਰੂ।
20 ਕਿੱਲੇ ਦੇ ਠੇਕੇ ਦੇ।
20 ਕਿੱਲੇ ਠੇਕੇ ਦੇ, ਹਾਂਜੀ, ਹਾਂਜੀ। ਆਪਦੀ ਸੀ, 25 ਕਿੱਲੇ ਆਪਦੀ, 45 ਕਿੱਲੇ ਜਿਹੜੇ ਜ਼ਿਮੀਂਦਾਰ ਦਾ ਭਾਊ ਜੀ ਝੋਨਾ ਮਾਰਿਆ ਜਾਵੇ ਨਾ, ਤੇ ਭਾਊ ਜੀ ਬੜਾ ਮਨ ਟੁੱਟਦਾ ਤਾਂ ਹੈਗਾ ਹੀ ਹੈਗਾ, ਪਰ ਵੇਖੋ ਕਿੱਡਾ ਵੱਡਾ ਹੌਸਲਾ ਕਰਕੇ ਸੇਵਾ ਦੇ ਵਿੱਚ ਬੰਦਾ, ਉਹ ਬੰਦਾ, ਕਿਉਂਕਿ ਆਪਣੀ ਫਸਲ ਸਾਰੀ ਇੱਧਰ ਡੁੱਬੀ ਆ ਤੇ ਵੀਰ ਦੂਸਰਿਆਂ ਦੀ ਕਹਿੰਦਾ ਵੀ ਦੂਸਰੇ ਕਿਸੇ ਕਿਸਾਨ ਭਰਾ ਦੀ ਫਸਲ ਨਾ ਡੁੱਬੇ, ਬੜਾ ਜਜ਼ਬਾ ਹੈ ਭਰਾ ਦੇ ਵਿੱਚ। ਇਹੋ ਜਿਹੇ ਯੋਧਿਆਂ ਨੂੰ ਸਲਾਮ ਆ, ਕਿਉਂਕਿ ਵਾਕਿਆ ਹੀ ਪੰਜਾਬ ਦੇ ਲੋਕਾਂ ਦੇ ਵਿੱਚ ਰੱਬ ਵਸਦਾ। ਜੇ ਗੱਲ ਕਰੀਏ ਤਾਂ ਵੀ ਇਹ ਉਹ ਲੋਕ ਆ ਜਿਨ੍ਹਾਂ ਦੇ ਵਿੱਚ ਰੱਬ ਵਸਦਾ, ਜਿਨ੍ਹਾਂ ਨੇ ਵੇਖੋ ਆਪਣੀ 45 ਕਿੱਲੇ ਭਾਵੇਂ ਝੋਨਾ ਮਾਰਿਆ ਗਿਆ, ਪਰ ਫਿਰ ਵੀ ਸੇਵਾ ਦੇ ਵਿੱਚ ਲੱਗੇ ਹੋਏ ਆ ਜੀ। ਬਹੁਤ ਸਹਿਯੋਗ ਆ ਜੀ। ਤੇ ਸੰਗਤਾਂ ਵੇਖੋ ਚਾਹ ਪਾਣੀ ਪੀ ਰਹੀਆਂ, ਹਰ ਇੱਕ ਭਰਾ ਅਲੱਗ-ਅਲੱਗ ਪਿੰਡਾਂ ਚੋਂ ਯੋਗਦਾਨ ਪਾ ਰਹੇ ਆ ਜੀ। ਇਸੇ ਤਰ੍ਹਾਂ ਰਲ ਮਿਲ ਕੇ ਸਾਥ ਦਿਆ ਕਰੋ। ਕਿਤੇ ਵੀ ਪੰਜਾਬ ਦੇ ਵਿੱਚ ਕੋਈ ਆਫਤ ਆਉਂਦੀ ਆ ਤਾਂ ਬਾਈ ਜੀ ਲੋਕਾਂ ਨੇ ਐਤਕੀਂ ਇਹ ਦਿਖਾ ਦਿੱਤਾ ਵੀ ਬੜਾ ਹਰਿਆਣੇ ਚੋਂ ਛੋਟਾ ਭਰਾ ਤੇ ਵੱਡਾ ਭਰਾ ਵਾਲੀ ਗੱਲ ਜਿਹੜੀ ਗੱਲ ਕੀਤੀ ਉਹ ਸੱਚੀ ਹੋਈ ਆ ਜੀ। ਹਰਿਆਣੇ ਵਾਲੇ ਅੱਜ ਵੀ ਪਹੁੰਚ ਰਹੇ ਆ ਪੰਜਾਬ ਦੇ ਨਾਲ, ਪੂਰਾ ਸਾਥ ਸਹਿਯੋਗ, ਕੋਈ ਡੀਜ਼ਲ ਲੈ ਕੇ ਆ ਰਿਹਾ, ਕੋਈ ਸੇਵਾ ਲੈ ਕੇ ਆ ਰਿਹਾ, ਹੈ ਨਾ। ਤੇ ਬਾਈ ਜੀ ਅੱਜ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਨੌ ਟਰਾਲੇ, ਮੱਲਾਂ ਵਾਲੇ ਦੇ ਨੇੜੇ ਬਾਈ ਜੀ ਪਿੰਡ ਆ, ਉੱਥੋਂ ਨੌ ਟਰਾਲੇ ਮਿੱਟੀ ਦੇ ਲੈ ਕੇ ਆਏ ਜੀ ਇਸ ਬੰਨ੍ਹ ਤੇ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ ਤੇ ਸਾਥ ਦਿਓ। ਠੀਕ ਆ ਜੀ।
ਪਾਣੀ ਆ ਹੁਣ ਆਇਆ ਈ ਆ, ਹੁਣ ਜਾਂ ਚੁੱਕਿਆ ਈ ਦਰ ਤੇ ਜਾਂ
ਪਾਣੀ ਵਧਦਾ ਜਾ ਰਿਹਾ ਬਾਬਾ ਜੀ।
ਜਾਂ ਦਰ ਚੁੱਕਦਾ ਤੇ ਜਾਂ ਰਾਤਾ।
ਤੇ ਪਾਣੀ ਜਿਹੜਾ ਬਹੁਤ ਵਧਦਾ ਜਾ ਰਿਹਾ ਜੀ ਪਹਿਲਾਂ ਨਾਲੋਂ। ਬੁਰੇ ਹਾਲਾਤ ਆ ਜੀ ਲੋਕਾਂ ਦੇ। ਧੰਨਵਾਦ ਬਾਈ ਜੀ।